ਉੱਪਰੋਂ ਸਿੱਟ ਦੇ, ਉੱਪਰੋਂ ਸਿੱਟ ਦੇ। ਉਹ ਦੇਖ ਲਾ ਮੰਮੀ ਦਾ ਹਾਲ ਕੀ ਬਣਾਤਾ ਕੋਮਲ ਨੇ। ਏ ਕੁੜੀਏ, ਸ਼ੁਭ, ਸ਼ੁਭ ਕੱਪੜਿਆਂ 'ਚ ਕੌਣ ਮਾਸਟਰ ਲਾ ਦੇ ਤੂੰ। ਹੈਂ?
ਹੁੰਦੀ ਆ।
ਕਿਆ?
ਉਹ ਬਹੁਤ ਦੌੜਦੀ ਆ।
ਹਾਂ।
ਫਿਰ ਕੰਦੀ ਆ।
ਉਹ ਤਾਂ ਫੜਦੀ ਆ।
ਫਿਰ ਕੰਦੀ ਆ। ਭੂਤ ਨਹੀਂ ਕਹਿੰਦਾ।
ਭੂਤ ਨਹੀਂ। ਸੋ ਗਾਇਸ, ਅੱਜ ਦਾ ਬਲੌਗ ਪਤਾ ਨਹੀਂ ਕਿੱਦਾਂ ਦਾ ਹੋਇਆ। ਦੇਖ ਲਓ ਮੇਰਾ ਰੰਗ ਨਾਲ ਕੋਮਲ ਨੇ ਕੀ ਹਾਲ ਕਰਤਾ ਸਾਰੀ ਮੇਰੀ। ਏ ਕੁੜੀਏ, ਓ ਦੇਖੋ ਇੱਧਰ ਕੁੜੀ ਨੇ ਮੇਰਾ ਹਾਲ ਦੇਖੋ ਕੀ। ਇੱਧਰ ਕੋਮਲ ਦਾ, ਕੋਮਲ, ਇਹਦੇ ਸੁਮਿਤ, ਤੁਸੀਂ ਨਹੀਂ ਹੋਲੀ ਖੇਡੀ ਐ ਓਏ? ਤੁਸੀਂ ਵੀ ਲਾ ਦਿਓ ਕਿਸੇ ਤੇ ਰੰਗ ਰੁੰਗ। ਹੈ ਪੁੱਤ, ਇੰਨੇ ਰੰਗ ਤੈਨੂੰ ਲਿਆ ਕੇ ਦਿੱਤੇ ਹੋਆ। ਤੇ ਕੁੜੀ ਬਹੁਤ ਸਾਡੀ ਚਾਮਲੀ ਪਈ ਆ, ਰੰਗ ਨਾਲ ਸਾਰੇ ਲਪੇਟ ਗਏ।
ਇਸ ਸਾਲ ਦਾ ਤਾਂ ਮੈਂ ਵੀ ਨਹੀਂ ਵਰਤਿਆ।
ਉਹਨੂੰ ਵੀ ਦੇ ਦੇ ਥੋੜਾ ਜਿਹਾ। ਹਾਂ, ਛੋਟਾ ਉਹਨੂੰ ਦੇ ਦੇ, ਇੰਨਾ ਕੁ, ਆਪਣਾ ਨਵਾਂ ਖੋਲ। ਤੇ ਇੱਧਰ ਹਾਲ ਦੇਖੋ ਮੇਰਾ ਕੀ ਕਰ ਦਿੱਤਾ ਆ। ਤੇ ਸਾਰਾ ਇਹ ਕੋਮਲ ਨੇ, ਬਸ ਉਹ ਇੰਨਾ ਨਹੀਂ, ਸਾਰਾ ਮੈਨੂੰ ਨਹਾਉਣ ਵਾਲਾ ਕਰ ਦਿੱਤਾ। ਅੱਗੇ ਮੈਨੂੰ 7-8 ਕੁ ਦਿਨ ਹੋਏ ਸੀ ਨਹਾਤੇ ਨੂੰ ਹਲੇ, ਤੇ ਹੁਣ ਫੇਰ ਅੱਜ ਨਹਾਉਣਾ ਹੀ ਪੈਣਾ ਮੈਨੂੰ ਲੱਗਦਾ। ਤੇ ਸੁਮਿਤ, ਤੂੰ ਆਪਣਾ ਰੰਗ ਲੈ ਲਾ, ਹਾਂ ਬੜਾ ਤੇਰਾ, ਇਹਦੀ ਨਵਾਂ ਨਵੇਂ ਲੈ ਲੈ ਪਿੰਕ। ਸੁਮਿਤ, ਤੂੰ ਵੀ ਫੜ ਲੈ ਰੰਗ। ਇਹ ਕੁੜੀਆਂ ਦਾ ਰੰਗ ਦੇ, ਫੜਾ ਨੂੰ ਆਪਣਾ ਰੰਗ। ਆ ਰੰਗ ਤੈਨੂੰ ਆਪਣਾ ਲੈ। ਸਰ ਵਿੱਚ ਚਪੇੜ ਮਾਰ ਕੇ ਫੜ ਜਾ। ਆਪਣਾ ਉਹਨੂੰ ਵੀ ਰੰਗ ਦੇ ਕੋ ਖੇਡਣ। ਕੋਮਲ, ਸੁਮਿਤ, ਓ ਸੁਮਿਤ, ਡੈਡੀ, ਡੈਡੀ ਮਲਿਆ ਲੈ ਜਾ ਕੇ। ਕਿੱਥੇ ਹੈ? ਮੇਲੇ ਤੇ ਰਹਿ ਦੇ, ਹੁਣ ਕੰਮ ਤੇ ਚੱਲੀ ਆ। ਉਹ ਆਉਣ ਲੱਗੀ ਫੇਰ ਥੱਲੇ। ਹਾਂ ਤੇ ਯਾਰ, ਲਿਫਾਫਾ ਤਾਂ ਖੋਲ ਦੇ, ਖੋਲ ਦੇ ਨਾ। ਆ ਮੰਮਾ ਕੋਲ ਆ, ਮੰਮਾ ਕੋਲ ਤੇ ਪਿੰਕ ਵਾਲਾ ਨਵਾਂ। ਸੁਮਿਤ, ਏਦਾਂ ਬੁੱਕ ਭਰ ਕੇ ਏਦਾਂ ਉਹਦੇ ਏਦਾਂ ਉੱਪਰ ਹੀ ਪਾ ਦੀ ਸਾਰੀ, ਸਾਰੇ ਪਾ ਦੀ ਤੂੰ। ਹਾਂ, ਉੱਪਰੋਂ ਸਿੱਟ ਦੇ, ਉੱਪਰੋਂ ਸਿੱਟ ਦੇ। ਉਹ ਦੇਖ ਲਾ ਮੰਮੀ ਦਾ ਹਾਲ ਕੀ ਬਣਾਤਾ ਕੋਮਲ ਨੇ। ਏ ਕੁੜੀਏ, ਆਹ ਹੈਪੀ ਹੋਲੀ ਬਣਾਤੀ। ਹੁਣ ਮਜ਼ਾ ਆਇਆ, ਹੁਣ ਮਜ਼ਾ ਆਇਆ। ਔਰ ਸੁਮਿਤ ਨੇ ਵੀ ਪਾਤਾ ਰੰਗ। ਕੋਮਲ, ਅੱਖ ਚ ਨਾ ਪੈ ਜਾ। ਸੁਮਿਤ, ਪਾ ਦੇ, ਪਾ ਦੇ, ਪਾ ਦੇ। ਸੁਮਿਤ, ਪਾ ਦੇ।
ਸ਼ੁਭ ਸ਼ੁਭ ਕੱਪੜਿਆਂ 'ਚ ਪਾ ਦੇ। ਸ਼ੁਭ, ਓ ਸੁਮਿਤ ਇੱਧਰ ਮੇਰੇ ਵੱਲ ਦੇਖ। ਓ ਸੁਮਿਤ ਆ ਗਈ। ਓਏ ਓ ਗੁੱਸੇ ਦੇ ਹੱਡ। ਬੀਬੀ ਤੇ ਵੀ ਪਾ ਦੇ, ਆਪਣੇ ਵਾਲੀ ਦੇ, ਬੀਬੀ ਤੇ ਵੀ ਪਾ ਦੇ। ਓ ਮੂੰਹ ਕੀ ਬਣ ਗਿਆ? ਆ ਸ਼ਾਲ ਖਰਾਬ ਕਰਤਾ। ਸ਼ੁਭ, ਕੋਮਲ, ਇਹ ਕੋਮਲ, ਕੋਮਲ, ਓਏ, ਮੇਰੇ ਤੇ ਕਿਹੜਾ ਸੁਮੋ, ਕਿਹੜਾ ਰੰਗ? ਬੁਰਾ ਨਾ ਮੰਨ, ਕਿਹੜਾ ਰੰਗ? ਆ ਰੋਟੀਆਂ ਜਰਾ ਪਾ ਦੇ। ਚਲੋ ਜੀ, ਆ ਦੇਖ ਲਓ, ਇੱਧਰ ਦੇ ਲਓ। ਬੁਰਾ ਕਰਨਾ ਮੰਨਣਾ, ਬੁਰਾ ਨਾ ਪੈ ਜਾਏ। ਲੈ, ਇਹ ਕੀ ਮਤਲਬ ਹੈ?
ਜਮਾਲ ਗੋਟਾ, ਜਮਾਲ ਗੋਟਾ।
ਇਧਰ ਹੱਥਾਂ ਦਾ ਦੇਖੋ, ਮੂੰਹ ਦਾ ਕੀ ਕਰ ਦਿੱਤਾ। ਸੁਮਿਤ, ਆਦਰ ਦੇਖੋ, ਪਛਾਣੋ ਕੌਣ ਹੈ? ਭੂਤ ਆ ਕੀ ਬਣਿਆ? ਕੁੱਤੇ ਆ ਤੇ ਸਾਰਾ ਹੀ ਮੂੰਹ ਰੰਗ ਦਿੱਤਾ ਯਾਰ ਦੀਦੀ ਨੇ। ਲਓ ਜੀ ਮੇਰੇ ਵੀਰੋ, ਹੋਲੀ ਨੇ ਕਰਤਾ ਕੰਮ ਖਰਾਬ ਤੇ ਰੰਗ ਲਿਆ ਹੋ ਗਿਆ ਮੈਨੂੰ ਲੱਗਦਾ ਪੱਕਾ। ਤੇ ਇੱਧਰ ਕੋਮਲ ਹੋਣੀ ਕੱਲੀ ਨੱਗ ਨਹੀਂ, ਇੱਧਰ ਨਹਾ ਕੇ ਸੁਮਿਤ ਤੇ ਰੰਗ ਤੇ, ਸੁਮਿਤ ਆ ਮੂੰਹ ਤੇ ਰੰਗ ਲਿਆ ਹੀ ਨਹੀਂ, ਦੰਦਾਂ ਦੰਦ ਦਿਖਾਲਦਾ। ਉਹ ਬੁੱਲ ਵੀ ਸਾਰੇ ਭਰ ਗਏ ਨੇ। ਕੋਮਲ, ਹਲੇ ਤੇਰਾ ਵੀ ਇਹੀ ਹਾਲ ਹੋਣਾ। ਕੋਮਲ ਆ ਗਈ ਹੈ, ਚਲਾ ਲੈ ਆ ਤਾਂ ਕਿੱਦਾਂ ਦੀ ਅੱਗ ਜੀ, ਕੀ ਕਰਨੀ ਹੈ? ਚਲਾ ਉੱਥੇ ਰੱਖ ਕੇ। ਹਾਂ ਹਾਂ, ਇਦਾਂ ਇਦਾਂ। ਚੱਲ ਤੂੰ ਚਲਾਉਂਗਾ ਫੇ ਹੈ, ਮੈਂ ਅੱਗ ਲਾ ਦੇਣਾ, ਤੂੰ ਚਲਾ ਦੇ। ਹੈਂ? ਸਾਰਾ ਰੰਗ ਰੰਗ ਹੋ ਗਈ, ਪਿੰਕ ਪਿੰਕ ਹੋ ਗਈ, ਲਾਲ ਗੁਲਾਲ ਹੋ ਗਈ।
आगे आगे देखो होता है।
ਸ਼ੁਰੂਆਤ ਰੋਕੇ ਨਹੀਂ ਹੋਣਾ ਜੇ ਅਗਲੇ ਨੇ ਰੰਗ ਪਾਇਆ। ਅੱਛਾ, ਤੈਨੂੰ ਮੈਂ ਦੱਸਦੀ ਗੱਲ।
ਲੈ ਜਮਾਲ ਕੋਟਾ, ਪਿਚਕਾਰੀਆਂ ਜਿਹੜੀਆਂ ਮਹਿੰਗੀਆਂ ਲੈ ਕੇ ਰੱਖੀਆਂ ਆ। ਲੈ ਰੰਗ ਪਾ ਦੇ ਕੋਮਲ ਨੇ ਇੱਧਰ ਵਿੱਚ, ਇਹਦੇ ਵਿੱਚ ਵੀ ਘੋਲ ਕੇ ਰੱਖਿਆ ਆ। ਤੇ ਇਹ ਕੋਮਲ ਪਹਿਲਾਂ ਤਾਂ ਪਾ ਦਿੰਦੀ ਆ ਰੰਗ ਆਪਣੀ ਮਾਂ ਨੂੰ, ਤੇ ਬਾਅਦ ਚੋਂ ਫਿਰ ਰੋਣ ਵੀ ਲੱਗ ਪੈਂਦੀ ਹੁੰਦੀ ਆ, ਅਗਲਿਆਂ ਨੇ ਪਾ ਦਿੱਤਾ ਹਨਾ ਸੁਮਿਤ? ਹਾਂ ਸੁਮਿਤ, ਰੰਗੋ ਰੰਗ ਕੀਤੀ ਪਈ ਸਾਰੇ ਪਾਸੇ, ਦੇਖ ਲਓ। ਉੱਪਰ ਕਰ ਦੇ ਵੀਡੀਓ, ਉੱਪਰ ਕਰ ਦੇ, ਉੱਪਰ ਨੂੰ। ਆਹ ਦੇਖੋ, ਛੱਡ ਦੇ। ਮੈਂ ਹੱਕ ਕਿਸੇ ਦਾ ਕਰਦਾ ਨਹੀਂ। ਆ ਜਾ ਛੇਤੀ, ਆ ਜਾ ਬਾਹਰ। ਓ ਲੈ ਬਈ, ਇਹ ਪ੍ਰਦੂਸ਼ਣ ਕਰ ਦਿੱਤੇ ਆ ਸਾਰਾ ਹੀ ਕੰਮ। ਕੋਮਲ ਉੱਤੇ ਰੰਗੀ ਆ ਇਹ ਰੰਗ ਥੋੜੋ। ਆ ਜਾ ਸੁਮਿਤ ਛੇਤੀ, ਇਹ ਖਤਮ ਹੋ ਜਾਣੀ। ਆ ਫੜ ਲਾ ਇਹ ਹੌਲੀ ਹੌਲੀ ਟਿੱਪਣੀ ਆ ਯਾਰ ਜੀ।
ਇਹ ਬਹੁਤ
ਹੂੰ
ਰੰਗ ਪਾ ਕੇ ਮੇਰੇ ਆ।
ਤੂੰ ਹੁਣ ਆਪਾਂ ਖੇਡ ਤਾਂ ਲਈਏ, ਕਿਹੜਾ ਦੀਵਾਲੀ ਹੈ ਬਈ ਸਾਂਭ ਸਾਂਭ ਰੱਖਣੇ ਆ। ਖੇਡ ਲਏ ਆਪਾਂ। ਮੇਰੇ ਪੁੱਤ ਦਾ ਕਿੰਨਾ ਰੰਗ ਲਿਆ ਹੀ ਨਹੀਂ ਆ ਦੇ ਤਾਂ ਲਾਲ ਰੰਗ ਹੋ ਗਿਆ ਸ਼ਮ। ਚਲ ਹੁਣ ਫੇਰ ਖੇਡਾਂਗੇ ਨਾ। ਆਹ ਵਾਲਾ ਪਟਾਕਾ ਜਿਹਾ ਲਿਆ ਮੰਗ ਹੋਰ ਹਨਾ, ਵਧੀਆ ਇਹ।
ਹਾਂ, ਵਧੀਆ ਲੱਗੇ, ਏਦਾਂ ਦੇ ਪਟਾਕੇ ਲੈ ਕੇ ਆਇਆ ਕਰੋ।
ਇਦਾਂ ਦੇ। ਚੱਲ ਠੀਕ ਆ, ਹੋ ਲਗੇ ਮੈਂ। ਤੇ ਕੋਮਲ, ਕੋਮਲ, ਇਹ ਕੋਮਲ ਇਹ ਲੈਣਾ ਨਹੀਂ ਹੈ ਰੰਗ, ਦੇਖੀ ਚਲੀ ਤੇ। ਹਾਂ ਚਲ ਆ ਜਾਓ ਹੁਣ। ਉਹ ਬੰਗਿਆਂ ਦਾ ਹੋਲੀ ਦਾ ਮਾਹੌਲ ਦੇਖੋ। ਓਏ ਹੋਏ ਹੋਏ, ਭਰ ਛੱਡੇ ਰੰਗ ਨੇ, ਕਰਤਾ ਕੰਮ।
ਲੈ ਹੁਣ ਦੁਕਾਨ ਤੇ
ਇਹਦੇ ਹੀ ਪਾ ਦਿਓ ਥੋੜੀ ਜਿਹਾ। ਕਿੱਦਾਂ, ਅੱਜ ਤੇਰੇ ਘਰ ਕੌਣ ਆਇਆ? ਤੇਰਾ ਫਰੈਂਡ ਆਇਆ? ਅੱਜ ਤੂੰ ਹੋਲੀ ਨਹੀਂ ਖੜਾਈ ਉਹਨਾਂ ਹੈ?
ਤਾਂ ਆਪਣੇ ਘਰ ਖੇਲੂਗਾ, ਜਦੋਂ ਉਹਨੂੰ ਜਦੋਂ ਆਪਣੇ ਘਰ ਆਊਗਾ ਤਾਂ ਮੈਂ ਉਹਦੇ ਨਾਲ ਖੇਲੂੰਗਾ।
ਅੱਛਾ, ਇਹ ਤੇ ਖੜ ਇਹਦੇ ਨਾਲ। ਅੱਜ ਇਹਦੇ ਮੀਡੀਆ ਬਣਾ ਰਿਹਾ। ਅੱਜ ਤੇਰਾ ਨਾਮ ਕੀ ਆ ਦੂਜੇ?
ਨਿਹਾਲ।
ਨਿਹਾਲ। ਉਹ ਲੈ, ਸੁਮਿਤ ਨੂੰ ਵੀ ਪਤਾ ਹੈ ਮੈਨੂੰ ਲੱਗਦਾ ਇਹਦਾ ਨਾਮ। ਰੁਕ ਜਾ, ਮੈਨੂੰ ਵੀਡੀਓ ਤਾਂ ਬਣਾ ਦੇ ਸਾਡੀ ਇਹ। ਅੱਛਾ ਸੁਮਿਤ, ਤੂੰ ਦੱਸ ਕੀ ਨਾਂ ਹੈ ਇਹਦਾ?
ਨਿਹਾਲ।
ਅੱਛਾ, ਤੁਹਾਡਾ ਕੀ ਨਿਹਾਲ ਨਾਂ ਆ?
ਹਾਂ।
ਨਿਹਾਲ ਹੀ ਹੈ। ਇੰਗਲਿਸ਼ ਬਹੁਤ ਸੋਹਣੀ ਬੋਲਦਾ, ਪਰ ਸੁਮਿਤ ਤੈਨੂੰ ਇੰਗਲਿਸ਼ ਸਮਝ ਆਉਂਦੀ ਮਾੜੀ ਮੋਟੀ ਉਹਦੀ?
ਨਾ।
ਕਾਹਦੇ? ਇਹ ਤੇਰਾ ਫਰੈਂਡ ਆ? ਅੱਛਾ, ਇਹ ਕਿੱਥੋਂ ਆਇਆ?
ਆਪਣੇ ਘਰੋਂ।
ਨਹੀਂ, ਕਿੱਥੋਂ, ਕਿਹੜੀ ਬਾਹਰੋਂ ਆਇਆ ਇਹ?
ਹਾਂ, ਬਾਹਰੋਂ ਆਇਆ।
ਬਾਹਰੋਂ ਆਇਆ ਹੈ। ਕੋਮਲ।
ਆਸਟ੍ਰੇਲੀਆ ਤੋਂ ਆਇਆ ਹੈ।
ਕਿੱਥੋਂ ਆਇਆ?
ਆਸਟ੍ਰੇਲੀਆ ਤੋਂ ਆਇਆ।
ਆ ਜਾ, ਤੇਰੀ ਵੀਡੀਓ ਬਣਾ ਦਈਏ, ਫਿਰ ਨਿਹਾਲ ਦਾ ਵੀ ਬਲੌਗ ਬਣਾ ਦੇਵਾਂਗੇ। ਨਿਹਾਲ, ਤੂੰ ਮੇਰੇ ਬਲੌਗ ਦੇਖੂਗਾ ਹੈ ਓਏ? ਪੌ ਮਾਸਟਰ। ਕੋਮਲ, ਕਿਹੜਾ ਲਾ ਦੇ ਉਹ ਮੁੰਡੇ ਨੂੰ, ਕਿਹੜਾ ਹੈ ਪੌ ਮਾਸਟਰ? ਕੋਮਲ, ਕਿਹੜਾ ਲਾਉਂਦਾ ਹੁੰਦਾ ਪੌ ਮਾਸਟਰ? ਲਾ ਦੇ ਤੂੰ।
ਨਹੀਂ, ਉਹ ਪਿੱਛ ਹੁੰਦੀ ਆ।
ਹੈਂ? ਕਿਆ?
ਉਹ ਬਹੁਤ ਦੌੜਦੀ ਆ।
ਹਾਂ।
ਫਿਰ ਕੰਦੀ ਆ।
ਉਹ ਤਾਂ ਫੜਦੀ ਆ ਉਹ?
ਫਿਰ ਕੰਦੀ ਆ।
ਭੂਤ ਨਹੀਂ, ਗੰਦੀ ਆ ਉਹ।
ਨਹੀਂ, ਇਹ ਸੋਹਣੀ ਆ।
ਹਾਂ।
ਐਦੀ ਕੰਦਾ।
ਉਹ ਅੱਛਾ, ਏਦਾਂ ਕੋਮਲ ਕਹਿੰਦੀ ਆ। ਕੋਮਲ, ਕੀ ਨਾਮ ਕੀ ਉਹਦਾ? ਪੋਮ ਮਾਸਟਰ?
ਹਾਂ, ਤੂੰ ਮਾਸਟਰ। ਮਾਸਟਰ ਉਹ ਆ, ਉਹ ਪਾਣੀ ਸੀ ਆ, ਫਿਰ ਕੰਦੀ ਆ।
ਅੱਛਾ, ਉਹ ਕਹਿੰਦਾ ਕਹਿੰਦੀ ਆ ਪੋਮ।
ਪਰ ਪਰ ਜਾਗੋ।
ਉਹ ਪਰ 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 ਗਿਆ ਗੋਆ। ਤੂੰ ਕੋਮਲ ਸਮਝਦੀ ਹੀ ਨਹੀਂ ਹੈਗੀ। ਹੈਂ? ਯਾਗੋ ਸੁਮਨ ਕੀ ਪਰ ਯਾਗੋ ਕਿੱਦਾਂ ਆ ਕਰਕੇ ਦਿਖਾ ਲੂਗਾ ਹੁਣ। ਹੈ ਕਿੱਦਾਂ? ਹੈ ਕੀ? ਲਾਗੋ। ਅੱਛਾ, ਲਾਗੋ। ਓ ਯਾਰ, ਮੈਨੂੰ ਸਮਝ ਨਹੀਂ। ਉਹ ਕਹਿੰਦਾ ਪੰਮ ਲਾਗੋ, ਪੰਮ ਲਾਗੋ। ਅੱਛਾ ਓਏ, ਫੜਾ ਰਿਮੋਟ, ਕੀ ਲਾਈਏ? ਉਹ ਸੁਮਿਤ, ਉਹ ਮੇਰੀ ਗੱਲ ਸੁਣ, ਆਪਣੇ ਫਰੈਂਡ ਨੂੰ ਕਹੇ ਕੀ ਦੇਖਦੇ ਨਾ, ਪੰਮ ਲਾਗੋ, ਉਹ ਲਾ ਦੋ। ਰੋ, ਇਹਦੇ ਵਿੱਚ ਕੀ ਸੀਗਾ ਉਹ? ਪੋਮ ਮਾਸਟਰ। ਇਹਦੇ ਵਿੱਚ ਬੋਲ ਦੁਬਾਰਾ, ਕੀ ਆ?
Bomb master.
ਇਹ ਜਿਹੜਾ ਮੁੰਡਾ ਦੇਖਦਾ ਆ, ਉਹ ਆਉਂਦਾ ਪੋਮ ਮਾਸਟਰ। ਮੈਨੂੰ ਪਹਿਲਾਂ ਕਹਿ ਪੋਮ ਮਾਸਟਰ ਕੱਢ ਦੇ ਸਾਲੇ, ਹੁਣ ਪੰਜਾਬੀ ਦੀ ਬੇਇੱਜ਼ਤੀ ਕਰਾਉਂਗੇ। ਉਹ ਤੇ ਆ ਗਿਆ ਇਹ ਤਾਂ। ਉਹ ਕੋਮਲ, ਆ ਤਾਂ ਕੋਈ ਹੋਰ ਕੁਛ ਨਿਕਲਿਆ ਯਾਰ। ਕਿਹੜਾ ਆ ਇਹਨਾਂ ਵਿੱਚ ਕਿਹੜਾ?
ਕਹਿੰਦਾ ਉਹ ਕੀ ਕਹਿੰਦੇ ਉਹਨੂੰ?
ਲੈ ਵੀ ਇੱਧਰ ਉਹ ਨਿਕਲਦਾ ਨਹੀਂ ਪਿਆ ਜਿਹੜੇ ਨਹੀਂ ਦੇਖਣੇ ਆ। ਇਹਦਾ ਘਸਮਾਨ ਪੈ ਗਿਆ, ਸਾਨੂੰ ਕਹਿਣਾ ਨਹੀਂ ਆਉਂਦਾ, ਇਹਨੂੰ ਸਮਝਾਉਣਾ ਨਹੀਂ ਆਉਂਦਾ। ਪੋਮ ਮਾਸਟਰ ਕਿਹੜਾ ਆ ਇਹ? ਦੁਬਾਰਾ ਪੋਮ ਮਾਸਟਰ।
Bomb master, bomb master.
ਉਹ ਇਹਨਾਂ ਚ ਤਾਂ ਨਹੀਂ ਆਇਆ ਕੋਈ ਇਹਨਾਂ ਚ?
ਨਹੀਂ, ਇਹ ਚ ਹੀ ਹੋਣਾ।
ਉਹਨੂੰ ਦਿਖਾ ਲਓ ਪਹਿਲਾਂ ਕਿਹੜਾ ਕਹਿੰਦਾ ਉਹ ਮਾਸਟਰ।
ਆਹ ਆ ਕਾਰਟੂਨ ਦੇਖਦਾ ਮੈਨੂੰ ਲੱਗਦਾ ਨਾ ਇਹ, ਆਹ ਕਾਰਟੂਨ ਦੇਖਦਾ ਇਹਨਾਂ ਚ।
ਨਹੀਂ, ਪੌਨ ਮਾਸਟਰ।
ਪੌਨ ਮਾਸਟਰ।
ਉਹ ਕਹਿੰਦਾ ਡਾਇਨਾਸੌਰ।
ਪੌਨ ਮਾਸਟਰ।
ਪੌਨ ਮਾਸਟਰ।
ਆਹ ਵਾਲਾ ਤਾਂ ਨਹੀਂ?
ਪਾਨ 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 ਗੁਟਕਾ।
ਲੈ ਵੀ ਕਨਫਿਊਜ਼ਨ ਇੱਥੇ ਬਹੁਤ ਕ੍ਰੀਏਟ ਹੋ ਚੁੱਕੀ ਆ, ਕਿਉਂਕਿ ਸਾਨੂੰ ਪੌਨ ਮਾਸਟਰ ਦਾ ਨਹੀਂ ਹਲੇ ਤੱਕ ਪਤਾ ਚੱਲਦਾ। ਤੇ ਉਹ ਮੁੰਡਾ ਸਾਨੂੰ ਕਹਿੰਦਾ ਲੱਭ ਕੇ ਦੋ, ਉਹਦੇ ਵਿੱਚ ਅਸੀਂ ਭੂਤ ਕੱਢ ਦਿੱਤੇ ਆ, ਭੂਤਾਂ ਦੇ ਵਿੱਚ ਕੁਝ ਨਹੀਂ ਆਉਂਦਾ ਪਿਆ, ਪਰ ਇਹ ਲੱਗਦਾ ਕਹਿੰਦਾ ਹੋਰ ਕੋਈ ਆ। ਕੋਮਲ।
ਪੌਨ ਮਾਸਟਰ।
ਕਿਹੜੀ ਆ ਕੋਮਲ?
ਪੌਨ ਮਾਸਟਰ।
ਪੌਨ ਮਾਸਟਰ। ਤੂੰ ਦੱਸ ਕੀ ਆ? ਇੱਕ ਭੂਤ ਬੈਠਾ ਰੰਗ ਨਾ ਮਲ ਕੇ ਐਨ।